ਫਸਲਾਂ ਦਾ ਤਕਰੀਬਨ ਅਸੀਂ ਇੱਥੇ ਸਾਰੀਆਂ ਜਿਹੜੀਆਂ ਫਰੂਟ ਅਤੇ ਵੈਜੀਟੇਬਲ ਆ ਗਰੋ ਕਰ ਰਹੇ ਹਾਂ ਜੀ। ਜਿਹੜੇ ਫਲਾਂ ਦੇ ਵਿੱਚ ਕਿੰਨੂ ਆ ਸਾਡੇ ਕੋਲ, ਅਮਰੂਦ ਹੈਗਾ, ਜਾਂ ਦੂਜਾ ਗਰੇਪਸ ਹੈਗੇ ਆ, ਜਾਂ ਦੂਸਰੇ ਅਸੀਂ ਇਹ ਸਾਡੇ ਕੋਲ ਥੋੜ੍ਹਾ ਜਿਹਾ ਵੱਡਾ ਏਰੀਆ, ਮਤਲਬ ਕਿ ਇੱਕ ਇੱਕ ਦੋ ਦੋ ਏਕੜ ਲੱਗਿਆ ਹੋਇਆ ਜੀ। ਜਿਹੜਾ ਛੋਟਾ ਹੈਗਾ ਏਰੀਆ, ਉਹ 25-25 ਪਲਾਂਟਸ ਅਸੀਂ ਲਾਏ ਹੋਏ ਆ, ਜਿਵੇਂ ਆੜੂ ਹੋ ਗਿਆ, ਮਾਲਟਾ ਹੋ ਗਿਆ, ਮਿੱਠਾ ਹੋ ਗਿਆ ਅਤੇ ਜਾਮਣ ਹੋ ਗਈ, ਚੀਕੂ ਹੋ ਗਿਆ ਜੀ, ਨਿੰਬੂ ਦੋਨੇ ਵਰਾਇਟੀਆਂ ਲੱਗੀਆਂ ਹੋਈਆਂ, ਬਾਰਾਮਾਸੀ ਅਤੇ ਕਾਗਜ਼ੀ ਲੱਗਿਆ ਹੋਇਆ ਜੀ। ਅਤੇ ਕੁਛ ਫਰੂਟ ਦੀ ਜਿਹੜੀ ਅਸੀਂ ਟਰਾਇਲ ਕਰ ਰਹੇ ਹਾਂ, ਜਿਵੇਂ ਅੰਬ ਕੁਛ ਬੂਟੇ ਲਾ ਰਹੇ ਹਾਂ ਜੀ, ਕੁਛ ਸੇਬ ਦੇ ਲਾ ਰਹੇ ਹਾਂ। ਤਾਂ ਡਰੈਗਨ ਫਰੂਟ ਵੀ ਸਾਡੇ ਕੋਲ ਲਗਭਗ 70 ਕੁ ਜਿਹੜੇ ਪੋਲ ਹੈਗੇ ਆ ਡਰੈਗਨ ਫਰੂਟ ਦੇ ਵੀ ਲੱਗੇ ਹੋਏ ਆ। ਸਬਜ਼ੀਆਂ ਦੇ ਵਿੱਚ ਜਿਹੜੀ ਇਸ ਟਾਈਮ 'ਤੇ ਸਬਜ਼ੀ ਸਾਡੀ ਚੱਲ ਰਹੀ ਹੈ, ਜਿੰਨੀ ਮਤਲਬ ਕਿ ਸਰਦੀਆਂ ਦੀ ਸਬਜ਼ੀ ਆ, ਫੁੱਲ ਗੋਭੀ ਹੋ ਗਈ, ਬੰਦ ਗੋਭੀ ਹੋ ਗਈ, ਆਹ ਦੂਸਰੀ ਆਪਣੀ ਗਾਜਰ ਹੋ ਗਈ, ਜਾਂ ਜਿਹੜੀਆਂ ਸਾਗ ਵਾਲੀਆਂ ਵਰਾਇਟੀਆਂ ਜਿਵੇਂ ਧਨੀਆ, ਪਾਲਕ, ਮੇਥੀ, ਮੇਥੇ। ਅਤੇ ਇਸ ਤਰ੍ਹਾਂ ਹੀ ਜਿਹੜੀਆਂ ਅੱਗੇ ਸਬਜ਼ੀਆਂ ਗਰਮੀਆਂ ਦੇ ਵਿੱਚ ਚੱਲਣੀਆਂ, ਮਾਰਚ ਔਨਵਰਡ ਜਿਹੜੀਆਂ ਵੀ ਸਬਜ਼ੀਆਂ ਆਉਣੀਆਂ, ਉਹ ਤਕਰੀਬਨ ਅਸੀਂ 70-80% ਲਾ ਚੁੱਕੇ ਹਾਂ, ਉਹ ਉੱਗ ਰਹੀਆਂ, ਕੁਛ ਅਸੀਂ ਲਾ ਰਹੇ ਹਾਂ, ਜਿਵੇਂ ਕੱਦੂ ਹੋ ਗਿਆ, ਆਪਣਾ ਖੀਰਾ ਹੋ ਗਿਆ, ਜਾਂ ਮਤੀਰਾ ਹੋ ਗਿਆ, ਸ਼ਿਮਲਾ ਮਿਰਚ ਹੋ ਗਈ, ਹਰੀ ਮਿਰਚ ਹੋ ਗਈ, ਚੱਪਣ ਕੱਦੂ ਹੋ ਗਿਆ। ਇਹ ਸਾਰੀਆਂ ਫਸਲਾਂ ਅਸੀਂ ਆਲਰੇਡੀ ਟਮਾਟਰ ਲਾ ਚੁੱਕੇ ਹਾਂ। ਇਹਨੂੰ ਅਸੀਂ ਸਾਰਾ ਹੁਣ ਢੱਕ ਕੇ ਅਤੇ ਇਹ ਮਾਰਚ ਔਨਵਰਡ ਜਿਹੜੀਆਂ ਗਰਮੀ ਵਾਲੀਆਂ ਸਬਜ਼ੀਆਂ ਆਪਾਂ ਕਹਿੰਦੇ ਹਾਂ, ਜਿਹੜੀਆਂ ਵੈਸੇ ਤਾਂ ਫਰਵਰੀ ਮਾਰਚ ਦੇ ਵਿੱਚ ਲੱਗਦੀਆਂ, ਪਰ ਅਸੀਂ ਹੁਣ ਹੀ ਲਾ ਕੇ ਇਹਨੂੰ ਕਵਰ ਕਰਕੇ ਅਤੇ ਜਿਹੜੀਆਂ ਆਫ ਸੀਜ਼ਨ ਉਦੋਂ ਜਲਦੀ ਐਡਵਾਂਸ ਆ ਜਾਣਗੀਆਂ, ਇਹ ਸਾਰੀਆਂ ਸਬਜ਼ੀਆਂ ਗਰੋ ਕਰ ਰਹੇ ਹਾਂ। ਜਿੱਥੋਂ ਤੱਕ ਤੁਹਾਡਾ ਸਵਾਲ ਹੈਗਾ ਕਿ ਕਣਕ ਝੋਨੇ ਨਾਲੋਂ ਇਹਨਾਂ ਦਾ ਬੈਨੀਫਿਟ, ਤਾਂ ਕਣਕ ਝੋਨੇ ਨਾਲੋਂ ਹਮੇਸ਼ਾ ਜਿਹੜੀ ਮੇਰੀ ਐਵਰੇਜ ਆ ਉਹ ਉੱਪਰ ਹੀ ਰਹਿੰਦੀ ਆ। ਅਤੇ ਇਹ ਜ਼ਰੂਰ ਹੈਗਾ ਕਿਉਂਕਿ ਮੇਰੇ ਕੋਲ ਅਲੱਗ ਅਲੱਗ ਫਸਲਾਂ ਹੋਣ ਕਰਕੇ ਮੈਂ ਐਵਰੇਜ ਪ੍ਰਾਈਸ ਦੀ ਗੱਲ ਕਰਦਾ ਵੀ ਕਈ ਵਾਰ ਇਹ ਹੋ ਜਾਂਦਾ ਵੀ ਕੋਈ ਸਬਜ਼ੀ ਘਾਟੇ 'ਚ ਵੀ ਹੁੰਦੀ ਆ ਤਾਂ ਪਰ ਦੂਜੀ ਸਬਜ਼ੀ ਜਿਹੜੀ ਉਹ ਬਹੁਤ ਜ਼ਿਆਦਾ ਪ੍ਰੋਫਿਟ 'ਚ ਚਲੀ ਜਾਂਦੀ ਆ। ਤਾਂ ਐਵਰੇਜ ਜਿਹੜੀ ਮੇਰੀ ਆ ਉਹ ਹਮੇਸ਼ਾ ਹੀ ਕਣਕ ਝੋਨੇ ਤੋਂ ਵਧੀਆ ਰਹਿੰਦੀ ਹੈ ਜੀ। ਮੇਰੇ ਕੋਲ ਇੱਥੇ ਟੋਟਲ 12 ਏਕੜ ਜ਼ਮੀਨ ਹੈਗੀ ਹੈ ਜੀ। ਤਾਂ ਇਹ 2001 ਤੋਂ ਸ਼ੁਰੂ ਕਰਕੇ ਮੈਂ ਥੋੜ੍ਹਾ ਥੋੜ੍ਹਾ ਏਰੀਆ ਬਾਗ ਅਤੇ ਸਬਜ਼ੀ ਦਾ ਲਾਉਂਦਾ ਲਾਉਂਦਾ ਲਗਭਗ 2011-12 ਦੇ ਆਸ-ਪਾਸ ਮੈਂ ਇਹਨੂੰ 100% ਜਿਹੜਾ ਆਪਦੀ ਜ਼ਮੀਨ ਨੂੰ ਕਣਕ ਬਾਗ ਅਤੇ ਸਬਜ਼ੀ ਥੱਲੇ ਲੈ ਆਇਆ। ਹੁਣ ਇਸ ਟਾਈਮ ਮੇਰੇ ਕੋਲ 12 ਦਾ 12 ਏਕੜ ਹੀ ਜਿਹੜਾ ਬਾਗ ਅਤੇ ਸਬਜ਼ੀ ਆ, ਔਰ ਪਿਛਲੇ ਲਗਭਗ 13-14 ਸਾਲ ਤੋਂ ਮੈਂ ਕਣਕ ਝੋਨਾ ਨਹੀਂ ਲਗਾਇਆ, ਸਿਰਫ ਫਰੂਟ ਅਤੇ ਵੈਜੀਟੇਬਲ ਦੀ ਖੇਤੀ ਕਰ ਰਿਹਾ। ਜਿੱਥੋਂ ਤੱਕ ਫਸਲ ਉਗਾਉਣ ਦਾ ਹੈਗਾ ਜਾਂ ਟੈਕਨੋਲੋਜੀ ਅਡੋਪਟ ਕਰਨ ਦਾ ਹੈਗਾ, ਤਾਂ ਉੱਥੇ ਸਰਕਾਰਾਂ ਦਾ ਸਾਥ ਬਹੁਤ ਜ਼ਿਆਦਾ ਮਿਲ ਰਿਹਾ ਜੀ। ਜਿਵੇਂ ਅਸੀਂ ਪਾਣੀ ਨੂੰ ਸਟੋਰ ਕਰਨ ਵਾਸਤੇ ਵਾਟਰ ਸਟੋਰੇਜ ਟੈਂਕ ਬਣਾਇਆ, ਤਾਂ ਉਹਦੇ ਵਿੱਚ ਲਗਭਗ ਸਾਨੂੰ, ਮੈਂ 2007 ਦੇ ਵਿੱਚ ਬਣਾਇਆ ਸੀ, ਤਾਂ 100% ਸਬਸਿਡੀ ਜਿਹੜੀ ਮਿਲੀ ਸੀ। ਅਸੀਂ ਡਰਿਪ ਇਰੀਗੇਸ਼ਨ ਵਾਸਤੇ 90% ਸਬਸਿਡੀ ਹੈ। ਇਸ ਤਰ੍ਹਾਂ ਹੀ ਮੈਂ ਜਿਹੜਾ ਛੋਟਾ ਟਰੈਕਟਰ ਲਿਆ ਬਾਗ ਵਾਸਤੇ, ਉਹਦਾ ਨਾਮ ਵੀ ਗਾਰਡਨ ਟਰੈਕ ਆ, ਤਾਂ ਉਹਦੇ ਵਾਸਤੇ 25% ਸਬਸਿਡੀ ਜਿਹੜੀ ਮਿਲੀ ਆ। ਮੈਂ 2015 'ਚ ਲਿਆ ਸੀ ਤਾਂ ਉਦੋਂ 3 ਲੱਖ ਦਾ ਸੀ, ਤਾਂ ਲਗਭਗ 75,000 ਮੈਨੂੰ ਉਸ 'ਤੇ ਸਬਸਿਡੀ ਮਿਲੀ ਹੈ। ਮਤਲਬ ਕਿ ਇਸ ਤਰ੍ਹਾਂ ਜਿਹੜਾ ਵੀ ਤੁਸੀਂ ਕੰਮ ਕਰਨਾ ਚਾਹੁੰਦੇ ਆ, ਉਸ ਦੇ ਵਿੱਚ ਤੁਹਾਨੂੰ ਹਰ ਤਰ੍ਹਾਂ ਦੀ ਸਬਸਿਡੀ ਮਿਲਦੀ ਆ। ਉਹ ਵੈਸੇ ਇਸ ਤਰ੍ਹਾਂ ਡਾਇਰੈਕਟ ਹੋਰ ਕਿਸੇ ਤਰ੍ਹਾਂ ਦਾ ਕੋਈ ਬੈਨੀਫਿਟ ਨਹੀਂ ਆਇਆ ਨਹੀਂ ਵੀ ਤੁਸੀਂ ਆਹ ਗਰੋ ਕਰਦੇ ਤੁਹਾਨੂੰ ਪਰ ਏਕੜ ਕੁਛ ਮਿਲ ਜਾਏਗਾ। ਪਰ ਤੁਸੀਂ ਕੰਮ ਕਰਨਾ ਚਾਹੁੰਦੇ ਆ, ਕੋਈ ਟੈਕਨੋਲੋਜੀ ਅਡੋਪਟ ਕਰਨਾ ਚਾਹੁੰਦੇ ਆ, ਉਹਦੇ ਵਾਸਤੇ ਹਰ ਚੀਜ਼ ਵਾਸਤੇ ਸਰਕਾਰ ਦੀਆਂ ਸਹੂਲਤਾਂ ਹੈਗੀਆਂ ਔਰ ਮਿਲ ਵੀ ਰਹੀਆਂ ਜੀ। ਇਹਦੇ ਵਿੱਚ ਨਾ ਜਿਹੜੇ ਤੁਸੀਂ ਕਿਹਾ ਵੀ ਕਿੰਨੇ ਕੁ ਫਾਰਮਰ ਤੁਹਾਡੇ ਨੂੰ ਦੇਖ ਕੇ ਅਡੋਪਟ ਕਰ ਰਹੇ ਆ, ਇਹ ਜਿਹੜਾ ਮੇਰਾ ਸ਼ੁਰੂਆਤ ਦੌਰ ਸੀਗਾ ਉਦੋਂ ਕਾਫੀ ਮਤਲਬ ਕਿ ਜਿਹੜੇ ਫਾਰਮਰ ਨੇ ਦੇਖ ਕੇ ਸ਼ੁਰੂਆਤ ਕੀਤੀ ਜੀ ਔਰ ਕਈ ਕਰ ਵੀ ਰਹੇ ਆ ਜੀ। ਪਰ ਵਿਚਲਾ ਜਿਹੜਾ ਫੇਸ ਆਇਆ 10 ਕੁ ਸਾਲ ਦਾ, ਉਹਦੇ ਵਿੱਚ ਬਹੁਤ ਘੱਟ ਫਾਰਮਰ ਇਸ ਵੱਲ ਆਏ ਕਿਉਂਕਿ ਸਾਡਾ ਬਾਹਰ ਦਾ ਰੁਝਾਨ ਬਹੁਤ ਜ਼ਿਆਦਾ ਵੱਧ ਗਿਆ। ਹੁਣ ਪਿਛਲੇ 1.5-2 ਸਾਲ ਤੋਂ ਫੇਰ ਬਹੁਤ ਜ਼ਿਆਦਾ ਇਨਕੁਆਇਰੀਆਂ ਮਤਲਬ ਕਿ ਆਉਣ ਲੱਗ ਗਈਆਂ, ਫੋਨ ਆਉਣ ਲੱਗ ਗਏ। ਮੇਰੇ ਜਿਹੜੇ ਦੋਸਤ ਬਾਹਰ ਸੈਟਲ ਹੈਗੇ ਆ, ਉਹ ਕਹਿੰਦੇ ਕੋਈ ਕਹਿੰਦਾ ਮੈਂ ਆਪਦੇ ਛੋਟੇ ਭਰਾ ਨੂੰ ਕਰਾਉਣਾ, ਕੋਈ ਕਹਿੰਦਾ ਮੈਂ ਆਪਦੇ ਵੱਡੇ ਭਰਾ ਨੂੰ ਕਰਾਉਣਾ। ਤਾਂ ਹੁਣ ਲੋਕਾਂ ਦਾ ਫੇਰ ਜਿਹੜੇ ਮਤਲਬ ਕਿ ਯੰਗ ਮੁੰਡੇ ਹੈਗੇ ਆ, ਉਹ ਇਸ ਪਾਸੇ ਆ ਰਹੇ ਆ ਔਰ ਜਿਨ੍ਹਾਂ ਦੇ ਵੱਡੇ ਭਰਾ ਉੱਥੇ ਬਾਹਰ ਸੈਟਲ ਹੈਗੇ, ਉਹ ਵੀ ਇਹ ਕੋਸ਼ਿਸ਼ ਕਰ ਰਹੇ ਆ ਵੀ ਮੈਂ ਜਿਹੜਾ ਮੇਰਾ ਦੂਸਰਾ ਭਰਾ ਉਹਨੂੰ ਮੈਂ ਇੱਥੇ ਕੈਨੇਡਾ ਜਾਂ ਅਮੈਰੀਕਾ ਸੱਦਣ ਦੀ ਬਜਾਏ ਮੈਂ ਉੱਥੇ ਹੀ ਜਿਨ੍ਹਾਂ ਕੋਲ ਜ਼ਮੀਨ ਹੈਗੀ ਵੀ ਮੈਂ ਕਿਉਂ ਨਾ ਪੰਜਾਬ ਦੇ ਵਿੱਚ ਹੀ ਉਹਨੂੰ ਇਨਵੈਸਟ ਕਰਕੇ ਤਾਂ ਵਧੀਆ ਤਰੀਕੇ ਨਾਲ ਖੇਤੀ ਕਰਨ ਲਾਵਾਂ ਜੀ।